ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਬੜਾ ਦਿਖਾਵਾਂਗੇ, ਸੇਲ ਆ, ਰੇਟ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਜੀ, ਅੱਜ ਆਪਾਂ ਦਿਖਾਵਾਂਗੇ ਚਾਰ ਗਾਵਾਂ ਗੱਭਣਾਂ।
ਚਾਰ ਗੱਭਣਾਂ ਨੇ ਬਾਈ, ਦੋ ਜਰਸੀਆਂ ਨੇ, ਦੋ ਐਚ ਐਫ ਨੇ
ਪਹਿਲਾ ਨੰਬਰ ਜਿਹੜੇ ਆਪਾਂ ਜਰਸੀ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਬਾਈ ਇਹ ਦੂਜਾ ਸੂਆ ਬੈੜ ਹੈਗੀ ਤੇ ਅੱਜ ਇੱਕ ਹਫ਼ਤਾ ਪੈਂਡਿੰਗ ਬਾਕੀ ਰਹਿ ਗਿਆ ਤੇ ਐ ਮੰਨ ਕੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਨੇਗੇ।
ਜੀ। ਜੀ।
ਤੇ ਦੂਜਾ ਸੂਆ, ਪਲੂਨ ਨੇ ਤੇਈ ਕਿਲੋ ਦਿੱਤਾ ਹੋਇਆ।
ਅੱਛਾ, ਪਲੂਣ ਵੀਹ ਤੋਂ ਪਲੱਸ ਚੱਲੀ ਹੋਈ ਆ।
ਤੇ ਤੇਈ ਕਿਲੋ ਖੁੱਲਾ ਦਿੱਤਾ ਹੋਇਆ ਬਈ, ਤੇਈ ਚੌਵੀ ਤੇਈ ਚੌਵੀ ਤਾਂ ਚੱਲੀ ਵੀ ਆ।
ਅੱਜ ਹਫਤਾ ਖੰਡ ਬਾਕੀ ਆ।
ਇੱਕ ਹਫ਼ਤਾ ਬਾਕੀ ਆ ਇਹਦਾ।
ਠੀਕ ਹੈ, ਐਤਕੀ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਐ ਬਈ ਐ ਮੰਨ ਕੇ ਚੱਲ ਵੀ ਜਿੱਦਾਂ ਦੀ ਵੈੜ ਤੇ ਬਰੀਡ ਆਈ ਹੈ ਹਨਾ, ਜਿਵੇਂ ਮੌਸਮ ਵਧੀਆ ਹੈਗਾ, ਦੁੱਧ ਸਤਾਈ ਅਠਾਈ ਕਿਲੋ ਦਾ ਕੋਈ ਬਾਲਾ ਨਹੀਂ ਆ, ਨਹੀਂ ਪੱਚੀ ਕਿਲੋ ਖਰਾ ਦੁੱਧ ਦੇਣਾ ਵੈੜ ਨੇ।
ਜੀ। ਜੀ। ਅੱਛਾ, ਪੱਚੀ ਮੰਨ ਕੇ ਬੰਦਾ ਪਰਚੇਸ ਕਰ ਲੇ।
ਹਾਂ, ਪੱਚੀ ਕਿਲੋ ਮੰਨ ਕੇ ਚੱਲੇ ਵੀਰੇ।
ਤੇ ਬਾਕੀ ਕੱਦ ਕਾਠ ਬਰੀਡ ਬਰੂਡ ਪੂਰੀ ਓਕੇ ਜਮਾ ਹਨਾ।
ਮੈਂ ਕਹਿੰਦਾ ਬਾਈ ਅਸਲ ਆ ਦੇਖੀ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ। ਕਹਿੰਦਾ ਬਾ ਕੋਈ ਮਾਈਨਸ ਪੁਆਇੰਟ ਤੇ ਇਹਦੇ ਵਿੱਚ ਹੈ ਹੀ ਨਹੀਂਗਾ ਜਮਾ।
ਹੂੰ
ਸੋ ਵੀਰੋ ਦੇਖੋ ਟੋਆ ਵਗੈਰਾ, ਜਿਹੜੇ ਵੀ ਕਹਿੰਦੇ ਪੰਜਾਬ ਵਾਲੀ ਜਰਸੀ ਲੈਣੇ ਬਰੀਡ ਵਾਲੀ, ਇਹ ਤੁਹਾਡੀ ਡ੍ਰੀਮ ਪੂਰੀ ਕਰੂਗੀ ਬੈੜ। ਤੇ ਕੁਆਲਿਟੀ ਵਗੈਰਾ ਪੂਰੀ ਇੱਕ ਸੌ ਤਿੰਨ ਪਰਸੈਂਟ ਹੈ, ਇੱਕ ਪਰਸੈਂਟ ਵੀ ਨਹੀਂ ਕਹਿੰਦੇ ਆਪਾਂ। ਤੇ ਬਾਈ ਜੀ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਬੱਸੀ ਦਾ।
ਇੱਕ ਲੱਖ ਪੰਜ ਹਜ਼ਾਰ, ਮੌਕੇ ਤੇ ਗੁੰਜਾਇਸ਼ ਹੋ ਜੂਗੀ
ਹਾਂਜੀ, ਆਏ ਬੰਦੇ ਮਾਨਤਾਨ ਕਰਦਾ ਹੈ ਬਾਈ।
ਜੀ। ਇੱਕ ਲੱਖ ਪੰਜ ਹਜ਼ਾਰ ਰੁਪਇਆ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਸੀਮਨ ਰਿਕਾਰਡ ਮਿਲ ਜੂਗਾ ਹਰ
ਸਾਰਾ ਵੀਰੇ ਏ ਟੂ ਜ਼ੈਡ ਰਿਕਾਰਡ ਹੈ। ਮੈਂ ਦੋਨੇ ਪਾਸੇ ਐ ਮਿਲਕ ਵੀ ਨਾ ਦਿਖਾ ਦੇ ਵੀ ਕਿੱਦਾਂ ਦੇ ਲੱਗੇ ਹੋਏ ਨੇ ਬੈੜਾਂ ਨੂੰ।
ਜੀ। ਸੋ ਨਾੜਾ ਨੂੜਾ ਦੇਖੋ, ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ।
ਹਾਂ ਬਾਈ, ਪੰਜ ਹਜ਼ਾਰ ਰੁਪਏ ਬਾਈ, ਆਏ ਬੰਦੇ ਮਾਨਤਾਨ ਕਰਦਾ ਹੈ।
ਰੇਟ ਆ ਗਿਆ ਇੱਕ ਲੱਖ, ਮੌਕੇ ਤੇ ਗੁੰਜਾਇਸ਼ ਹੋ ਜੂਗੀ ਜੀ। ਜੋ ਜਿਹੜੀ ਤੁਸੀਂ ਕਹਿੰਦੇ ਬਰੀਡ ਵਾਲੀ ਗੱਲ ਆ, ਬੈਠ ਤੁਹਾਡੇ ਮੰਨ ਕੇ ਚਲੋ ਵੀ ਇਹ ਨਜ਼ਾਰੇ ਲਿਆ ਦੇਣਾ ਜਮਾ। ਰੇਟ ਇੱਕ ਪੰਜ ਆ ਤੇ ਮੌਕੇ ਤੇ ਗੁੰਜਾਇਸ਼ ਹੋ ਜੂ। ਕਿਸੇ ਪਾਸਿਓਂ ਹੱਥ ਤਰਾ ਹੈ ਨਹੀਂ, ਚਾਹੇ ਤਿੰਨ ਪਿੰਡਾਂ ਦੇ ਵਪਾਰੀ ਨਾਲ ਲੈ ਉਹ ਉਹਨੂੰ ਆ ਕੇ ਇਹ ਨਹੀਂ ਕਹਿਣਗੇ ਕਿ ਬੈੜ ਤੁਹਾਡੇ ਲੈਣ ਵਾਲੀ ਨਹੀਂ ਹੈਗੀ
ਠੰਡੀ ਠੁੰਡੀ ਆ ਬਾਈ ਇੰਨੀ ਕੁ ਜਿੰਨੀ ਕਹਦੇ ਲੈ।
ਜੀ। ਤੇ ਨਾਲ ਜਿਹੜੀ ਦੂਜੇ ਨੰਬਰ ਤੇ ਖੜੀ ਹੈ ਵੀਰੇ?
ਇਹ ਬਈ ਬਲੈਕ ਚ ਹੈਗੀ, ਇਹ ਦੂਜਾ ਸੂਆ ਸੂਈ ਹੈਗੀ ਤੇ ਆਪ ਵੀ ਇਹ ਚੰਗੇ ਸੀਮਨ ਦੀ ਹੈਗੀ, ਆਪਣੇ ਕੋਲ ਪ੍ਰੋਪਰ ਕਾਰਡ ਹੈਗਾ ਤੇ ਅੱਗੇ ਵੀ ਤੇ ਬਹੁਤ ਟੌਪ ਦਾ ਸੀਮਨ ਲਗਾਇਆ ਜਰਸੀ ਦਾ।
ਜੀ। ਜੀ। ਅੱਛਾ, ਸਾਰਾ ਬਾਇਓਡਾਟਾ ਆਪਾਂ ਦੇ ਦਾਂਗੇ ਇਹਦਾ।
ਏ ਟੂ ਜ਼ੈਡ ਹੈਗਾ ਬਈ। ਪਲੂਨ ਇਹਨੇ ਐ ਮੰਨ ਕੇ ਚੱਲ ਵੀ ਤੀਹ ਕਿਲੋ ਦਿੱਤਾ ਹੋਇਆ ਖਰਾ
ਬਾਕੀ ਕੱਦ ਕੁੱਦ ਬੜਾ ਤਗੜਾ ਹਨਾ।
ਬਈ, ਤੀਹ ਕਿਲੋ ਦਿੱਤਾ ਹੋਇਆ। ਮੜਾ ਮਿਲਕ ਵੇਨ ਦਿਖਾ ਦੇ ਬੈਠ ਤੇ ਲੇਵੇ ਤੇ ਆਰਡਰ ਤੇ ਵੀ ਕਿੱਦਾਂ ਦੀ ਡਿਜ਼ਾਈਨਿੰਗ ਹੈ ਦੋਨਾਂ ਪਾਸੇ।
ਬਾਕੀ ਥਣਾਂ ਦੀ ਬੜੀ ਸਾਫ ਸੁਥਰੀ ਹੈ ਹਨਾ। ਤੇ ਅੱਜ ਦਿਨ ਸਹੀ ਕਿੰਨੇ ਕੱਢਦੀ ਹੈ
ਇਹਦੇ ਬਾਈ ਸੋਲਾਂ ਤਰੀਕ ਨੂੰ ਦਿਨ ਪੂਰੇ ਨੇਗੇ, ਇਹਦੇ ਵੀ ਅੱਠ ਦਿਨ ਬਾਕੀ ਪਏ ਨੇ ਜੀ।
ਜੀ? ਅੱਠ ਦਿਨ ਕਹਿ ਲੈਂਦੀ ਹੈ ਹਜੇ।
ਹੈ, ਇਹਦੇ ਵੀ ਅੱਠ ਦਿਨ ਬਾਕੀ ਪਏ ਨੇ ਜੀ।
ਇਹਦਾ ਰੇਟ ਕੀ ਰਹੂਗਾ
ਐਤਕੀ ਬਾਈ ਦੁੱਧ ਨਾਰਮਲੀ ਬੱਸੀ ਨੇ ਐ ਮੰਨ ਕੇ ਚੱਲ ਵੀ ਪੈਂਤੀ ਕਿਲੋ ਖਰਾ ਦੁੱਧ ਦੇਣਾ ਹੈਗਾ, ਜਿਹੜਾ ਕੋਈ ਰੌਲਾ ਹੀ ਨਹੀਂ ਆ, ਦਊਗੀ ਨਾਲ ਵਧੀਆ ਲੰਮਾ ਸਮਾਂ।
ਜੀ? ਰੇਟ ਕੀ ਰਹੂ ਇਹਦਾ?
ਰੇਟ ਇਹਦਾ ਬਾਈ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਬੈਠਾ।
ਸੋ ਵੀਰੇ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਪਲੀ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ। ਰੇਟ ਇੱਕ ਲੱਖ ਇੱਕ ਲੱਖ ਪੱਚੀ ਹਜ਼ਾਰ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ।
ਪੱਚੀ ਹਜ਼ਾਰ ਰੁਪਏ ਬਾਈ ਬੈਠਦਾ।
ਤੇ ਕਹਿੰਦਾ ਭਾਵ ਕੋਈ ਵੀਰ ਆ ਕੇ ਇਹ ਨਹੀਂ ਕਹੂਗਾ ਸਾਡੇ ਬੈੜ ਪਸੰਦ ਨਹੀਂ ਹੈ। ਕੁਆਲਿਟੀ ਵਗੈਰਾ, ਕੱਦ ਕਾਠ ਵਗੈਰਾ ਤੇ ਸੁਨੱਖੀ ਕੱਦ ਬੈੱਡ ਜਿੰਦ ਜਾਨ।
ਦੋਨੇ ਪਾਸੇ ਬਾਈ ਲੇਵੇ ਤੇ ਦੇਖੀ, ਮਿਲ ਕੇ ਵੇ ਦਿਖਾ ਦੇ ਕਿੱਦਾਂ ਨਹੀਂ ਹੈ। ਇਹ ਚੀਜ਼ ਤੋਂ ਪਤਾ ਲੱਗਦਾਗਾ, ਇੱਕ ਪਾਸੇ ਨਹੀਂ, ਦੋਨੇ ਪਾਸੇ।
ਠੀਕ ਹੈ, ਨਾੜਾ ਨੂੜਾ ਬਣੀਆਂ ਹਨਾ
ਮਾੜਾ ਦੂਜੇ ਪਾਸੇ ਵੀ ਦਿਖਾ ਦੇ।
ਜੀ। ਸੋ ਬੈੜ ਦੇਖ ਸਕਦੇ ਹੋ, ਕੱਦ ਕਾਠ ਵਾਲੀ ਪੂਰੀ ਓਕੇ ਜਮਾ ਤੇ ਨਾੜਾ ਨੂੜਾ ਨਾਲ ਗੁੰਦੀ ਪਈ ਆ। ਤੀਹ ਤੋਂ ਅਬਾਬਾ ਵਾਬੀ ਚੱਲਣਾ ਇਹਨੇ ਜਮਾ
ਬਾਈ। ਪੈਂਤੀ ਕਿਲੋ ਖਰਾ ਦੁੱਧ ਪਾਊ ਇੱਕ ਬੈੜਾ।
ਜੀ। ਤੇ ਬਾਕੀ ਯਾਰ ਬਾਡੀ weight, ਵਜਨ ਵਜੂਦ ਬਹੁਤ ਆ ਹਨਾ ਬੈੜ 'ਚ
ਮੈਂ ਕਹਣਾ ਬਾਈ ਐ ਪੂਰੀ ਸਮੀ ਪਲੀ ਵੇਚਾਂਗੇ, ਫਾਰਮ ਚ ਆਈ ਵੀ ਬੈੜਾ।
ਜੀ। ਸੋ ਵੀਰੋ, ਬਾਡੀ weight ਵਗੈਰਾ ਬੈੜ ਦਾ ਬਹੁਤ ਆ, ਲਿੱਸੀ ਨਾਮੀ ਹੈ ਨਹੀਂ ਕਿਸੇ ਪਾਸਿਓਂ, ਫੁੱਲ ਕੁਆਲਿਟੀ ਜਿੰਦ ਜਾਨ ਦੇ ਵਿੱਚ ਆ।
ਹਾਂ
ਤੇ ਬਾਕੀ ਬੇਲ ਬੂਲ ਬੜੀ ਲੰਬੀ ਆ ਹਨਾ
ਬਾਈ, ਜੇ ਬੇਲ ਲੰਮੀ ਹੈ ਤਿੰਨ ਉਹਨੇ ਦੁੱਧ ਤੀਹ ਕਿਲੋ ਤਾਂ ਹੈ ਪਹਿਲਣ ਦਾ ਇਹਦਾ।
ਜੀ।
ਹਾਂ, ਮੂੰਹ ਛੇ ਦੰਦਾ ਹੋਗਾ ਜੀ।
ਸੋ ਆਹ ਨਾੜ ਦੇਖੋ ਯਾਰ, ਕਿਆ ਬਾਤ ਆ। ਵਿੱਚ ਵੀਰ ਕਹਿੰਦਾ ਚੌਂਤੀ ਪੈਂਤੀ ਕਿਲੋ ਕਹਿੰਦਾ ਕਿਤੇ ਨਾੜਾਂ ਵਿੱਚ ਦੀ ਆਉਣਾ ਘੁੰਮ ਘੁੰਮ ਕੇ ਹਨਾ। ਤੇ ਬਾਈ ਜੇ ਕਿ ਤਿੰਨ ਨੰਬਰ ਇਹ ਡੱਬੀ ਬੈੜ ਦੇਖ ਰਹੇ ਆ ਜੀ।
ਇਹ ਬਾਈ ਦੂਜਾ ਸੂਆ ਵੈੜ ਸੂੰਦੀ ਹੈਗੀ, ਤੇ ਇਹਦਾ ਮੰਨ ਕੇ ਪੱਚੀ ਦਿਨ ਬਾਕੀ ਪੈਣੇ ਵੀਰੇ ਹੈਗੀ,
ਜੀ। ਠੀਕ ਆ, ਮਹੀਨੇ ਤੋਂ ਅੰਦਰ ਪੈਂਡਿੰਗ ਆ।
ਮਹੀਨਾ ਮੰਨ ਕੇ ਲੈਣੇ ਚਾਹੀਦੇ ਵੀਰੇ ਆਪਾਂ ਤਾਂ, ਉਹ ਪੱਚੀ ਦਿਨ ਪੈਂਡਿੰਗ ਪੈਣੇ ਬੈੜ ਦੇ।
ਦੂਜਾ ਸੂਆ, ਪਹਿਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਦੂਜਾ ਸੂਆ ਜੀ। ਮਾਲਕਾਂ ਦੇ ਦੱਸਣ ਅਨੁਸਾਰ ਬਈ ਐ ਮੰਨ ਕੇ ਚੱਲ ਵੀ ਇਹ ਤੀਹ ਕਿਲੋ ਤੋਂ ਪਲੱਸ ਚੱਲੀ ਵੀ ਆ ਬਾਈ ਇਹ।
ਤੀਹ ਕਿਲੋ
ਬੱਤੀ ਤੇਤੀ ਬੱਤੀ ਤੇਤੀ ਦਿੱਤਾ ਹੋਇਆ ਪਹਿਲਾਂ ਦਾ, ਐਕਟੀ ਤੋਂ ਪੈਂਤੀ ਕਿਲੋ ਖਰਾ ਦੁੱਧ ਬੈਠ ਦੇ ਦੇਣਾ ਇਹਨੇ ਜੀ।
ਸੀਮਨ ਰਿਕਾਰਡ ਮਿਲ ਜੂ ਸਰ।
ਸਾਰੇ ਵੀ ਫਾਰਮ ਚ ਲਈ ਵੀ ਆ ਬਾਈ ਇਹ।
ਇਹਦਾ ਰੇਟ ਕੀ ਰਹੂਗਾ
ਇਹਦਾ ਰੇਟ ਬਾਈ ਜਿਹੜਾ ਅੱਜ ਦਾ ਰੇਟ ਆ, ਫਿਕਸ ਪ੍ਰਾਈਸ ਹੀ ਹੁੰਦੇ ਬੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੈੜ ਦੇਣੀ ਹੈ ਅੱਜ।
ਅੱਜ ਜੀ?
ਸਾਈਜ਼ ਤੋਂ ਸਾਇ ਮੰਨ ਕੇ ਭੋਰਾ ਛੋਟੀ ਜੀ ਨਹੀਂ ਤੇ ਵੀ
ਸੋ ਵੀਰੋ, ਦੂਜਾ ਸੂਆ ਸੂਰੀ ਆ, ਕੱਦ ਕਾਠ ਵਗੈਰਾ ਬੈਠਦਾ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੇ ਨੂੰ, ਫੁੱਲ ਬਿਊਟੀ, ਜਾਤ ਪਾਤ ਦੇ ਵਿੱਚ ਪੈਂਦੀ ਆ। ਰੇਟ ਇਹਦਾ ਅੱਜ ਦਾ ਹੈਗਾ ਇੱਕ ਲੱਖ
ਪੰਦਰਾਂ ਹਜ਼ਾਰ ਰੁਪਏ ਜੱਸ ਨੂੰ ਦੇਣੀ ਆ, ਮੁੱਲ ਵਾੜੀ ਦਾ ਚਾਹੇ ਡੇਢ ਕਰਾ ਲਿਆ।
ਜੀ। ਸੋ ਬੈਠ ਯਾਰ, ਬੋਡੀ ਸਟਰਕਚਰ ਵਗੈਰਾ ਦੇਖੋ, ਕਹਿਣ ਦਾ ਭਾਵ ਕੋਈ ਮਾਈਨਸ ਪੁਆਇੰਟ ਦਾ ਵੱਛੀ ਦੇ ਵਿੱਚ ਹੈ ਹੀ ਨਹੀਂਗਾ।
ਹਾਂ, ਫੁੱਲ ਸਾਈਜ਼ ਆ ਬਾਈ।
ਤੇ ਰੇਟ ਇੱਕ ਪੰਦਰਾਂ ਚੋਂ ਅੱਜ ਗੁੰਜਾਇਸ਼ ਹੋ ਜੂਗੀ
ਆਏਗਾ ਬੰਦੇ ਦਾ ਮਾਨਤਾਨ ਕਰ ਦਾਂਗੇ ਬਾਈ।
ਜੀ। ਸੋ ਕਹਿੰਦਾ ਵਾ ਹਾਲੇ ਤਾਂ ਸਿਰ ਚੋਂ ਪੂਣੀ ਕੱਤੀ ਐ ਇਹਨੇ ਜਮਾ ਹਨਾ, ਹਾਲੇ ਤਾਂ ਪੱਚੀ ਦਿਨ ਪੈਂਡਿੰਗ ਪਿਆ, ਸਿੱਬੀਓ ਸੱਪ ਬਣ ਜਾਓ ਕਹਿੰਦੇ ਖਾ ਕੇ ਮਾਲ ਪਰਾਇਆ, ਉਹ ਗੱਲ ਆ।
ਹਾਂਜੀ
ਉਹ ਦਿਨ ਤੋਂ ਕੁਛ ਦਾ ਕੁਛ ਬਣ ਜਾਣੇ ਨੇ। ਹਾਲੇ ਤਾਂ ਬਣੀ ਹੋਈ ਸਿਰਫ ਮੰਨ ਕੇ ਚੱਲੋ ਵੀ ਪੱਚੀ ਤੋਂ ਤੀਹ ਪਰਸੈਂਟ ਲਾਹੇ ਸਟਾਰਟ ਹੀ ਹੋਈ ਆ ਹਾਲੇ। ਸੋ ਬਾਕੀ ਬਾਲ ਢਿੱਲਾ ਦੇਖੋ ਯਾਰ, ਕਿਆ ਬਾਤਾਂ, ਜਿਵੇਂ ਝੋਲੇ ਪੰਪ ਪੈਂਦਾ ਇੰਨੀ ਢਿੱਲ ਪਈ ਆ।
ਹਾਂਜੀ।
ਲੈ ਕੇ ਆ ਜਾਓ ਚਾਰ ਨੰਬਰ ਤੇ ਜੀ।
ਇਹ ਬਾਈ ਦੋ ਦੰਦ ਦਾ ਬੱਸੀ, ਤੇ ਇਹਦੇ ਇਹ ਪੰਦਰਾਂ ਦਿਨ ਬਾਕੀ ਪੈਣੇ ਇਹਦੇ ਵੀ।
ਜੀ। ਅੱਛਾ, ਇਹਦੇ ਹਜੇ ਪੰਦਰਾਂ ਦਿਨ ਬਾਕੀ ਪਏ ਆ।
ਇਹ ਦੋ ਦੰਦ ਆ ਜੀ, ਪਹਿਲਾਂ ਫਸਟ।
ਦੋ ਦੰਦ, ਪਹਿਲਾ ਸੂਆ ਜੀ।
ਹਾਂਜੀ,
ਤੇ ਸੀਮਨ ਸੁਮਨ ਬਾਇਓ ਡਾਟਾ ਮਿਲ ਜੂਗਾ?
ਸਾਹਮਣੇ ਡਾਟਾ ਬਈ ਮਿਲ ਜੂਗਾ ਸਾਰਾ ਰਿਕਾਰਡ ਇਹਦਾ ਵੀ ਦਾ। ਤੇ
ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ ਇਸ?
ਦੁੱਧ ਬਈ ਨਾਰਮਲੀ ਆ ਮੰਨ ਕੇ ਚੱਲ ਵੀ ਸਤਾਈ ਅਠਾਈ ਕਿਲੋ ਦੁੱਧ ਪਾ ਦੂ ਆਰਾਮ ਨਾਲ ਬੱਸੀ।
ਕਹਿੰਦਾ ਆਪਾਂ ਪੱਚੀ ਮੰਨ ਕੇ ਬੰਦਾ ਲੈ ਜੇ।
ਪੱਚੀ ਤੋਂ ਪਲੱਸ ਪਲੱਸ ਇਹਦੇ ਤੋਂ ਵੱਡੀ ਆ ਬਈ, ਉਹਦੇ ਬਰਾਬਰ ਹੀ ਖੜੀ ਇਹਦਾ।
ਇਹਦਾ ਰੇਟ ਕੀ ਰਹਿਣਾ ਹੈਗਾ?
ਇਹਦਾ ਰੇਟ ਬਈ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਬੱਸੀ ਦਾ।
ਸੋ ਵੀਰੇ, ਚਾਰ ਨੰਬਰ ਤੇ ਬੈਠ ਦੇ ਸਕਦੇ, ਦੋ ਦੰਦ, ਪਹਿਲਾ ਸੂਆ ਤੇ ਆ ਫਿਰ ਫਾਰਮ ਵਾਲਾ ਰਿਕਾਰਡ ਕੱਪੜਾ ਸਾਰਾ ਹੈਗਾ ਹੀ ਨਾਲ ਇਹਦਾ ਹਨਾ ਜੀ।
ਸਾਰਾ ਰਿਕਾਰਡ ਹੈਗਾ ਬਈ ਇਹਦਾ।
ਰੇਟ ਇਹਦਾ ਕਰਿਆ ਇੱਕ ਲੱਖ,
ਪੰਜ ਹਜ਼ਾਰ ਪ੍ਰਾਈਸ ਫਿਕਸ ਵਾ ਪ੍ਰਾਈਸ ਮੰਨੇ ਵੀਰੇ ਇਹਦਾ।
ਅੱਛਾ ਇੱਕ ਲੱਖ ਪੰਜ ਹਜ਼ਾਰ, ਦੁੱਧ ਪੱਚੀ ਕਿਲੋ ਖਰਾ ਤੇ ਕੱਦ ਕਾਠ ਬਿਊਟੀ ਬਾਡੀ weight ਬਹੁਤ ਜ਼ਿਆਦਾ ਆ। ਕੋਈ ਵੀ ਛੋਟੀ ਲਿੱਸੀ ਨਾ ਮੰਨੇ, ਕੱਲੀ ਕੱਚੀ ਕੱਚੀ ਆ ਹਲੇ ਵਹਿੜ। ਤੇ ਬਾਕੀ ਕਹਿੰਦਾ ਵਾ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਸਾਫ ਸੁਥਰੀ ਹਨਾ। ਤੇ ਚਾਰ ਵਹਿੜਾਂ 'ਚ ਗੱਭਣਾ ਪਕਾਊ ਆਪਣੇ ਕੋਲੇ।
ਹਾਂਜੀ,
ਕਹਿੰਦਾ ਵਾ ਜਦੋਂ ਮਰਜ਼ੀ ਵੀਰ ਆਵੇ ਗਾਵਾਂ ਹਾਜ਼ਰ ਹੁੰਦੀਆਂ।
ਹਰ ਟਾਈਮ ਹੁੰਦੇ ਨੇ ਬਾਈ, ਪਾਣੀ ਵਧੀਆ।
ਸੋ ਵੀਰੋ ਕਾਫੀ ਨਗ ਤੁਹਾਨੂੰ ਦਿਖਾਤੀ ਆਪਾਂ ਪਿੰਡ ਹੰਡਿਆਇਆ ਜ਼ਿਲ੍ਹਾ ਬਰਨਾਲਾ। ਇੱਕ ਵਾਰ ਜਰਸੀ ਦੇ ਝਲਕ ਫੇਰ ਮਰਾ ਦੀ, ਟੌਪ ਕਲਾਸ ਦਾ ਨਗੀਨਾ ਹੀ ਆ। ਜਿਹੜੇ ਬਰੀਡ ਨੂੰ ਪਸੰਦ ਕਰਦੇ ਜਰਸੀ ਨੂੰ, ਉਹਨਾਂ ਲਈ ਸੁਨਹਿਰੀ ਮੌਕਾ ਹੀ ਆ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।